ਅੱਜ ਇੱਕ ਅਜਿਹੇ ਸ਼ਖਸ ਦੇ ਨਾਲ ਮਿਲਾਵਾਂਗੇ ਜਿਨੇ ਨਸ਼ੇ ਦੇ ਸਮੁੰਦਰ ਦੇ ਵਿੱਚ ਤਾਰੀਆਂ ਵੀ ਲਾਈਆਂ ਤੇ ਕਿਤੇ ਨਾ ਕਿਤੇ ਆਪਣੇ ਮਨ ਦੀ ਆਵਾਜ਼ ਸੁਣ ਕੇ ਉਸ ਨਸ਼ੇ ਦੀ ਦਲਦਲ ਦੇ ਵਿੱਚੋਂ ਬਾਹਰ ਆ ਕੇ ਅਸਲੀ ਜ਼ਿੰਦਗੀ ਦਾ ਰੰਗ ਕੀ ਹੈ ਉਸ ਨੂੰ ਮਾਣਿਆ। ਇੱਕ ਤੁਹਾਡੇ ਮੂੰਹੋਂ ਨਿਕਲਦਾ ਹੁੰਦਾ ਬਾਬਿਓ।
ਲਓ ਜੀ ਬਾਬਿਓ, ਜੀ ਬਾਬਿਓ, ਬਾਬਿਓ।
ਨਸ਼ੇ ਕਰਨ ਵਾਲਾ ਨੌਜਵਾਨ ਇਸ ਕਿੱਤੇ ਦੇ ਨਾਲ ਕਿਵੇਂ ਜੁੜਿਆ?
ਜੀ ਬਸ ਮੌਤ ਦੇ ਲਾਗੇ ਸੀਗਾ ਕੰਮ ਸਿਸਟਮ ਤੇ ਜਾਣੀ ਕਿ ਉਹ ਹੱਥ ਪੈਰ ਕੰਬਣ ਲੱਗ ਗਏ ਸੀ ਬਾਈ, ਲੱਤਾਂ ਖੜਨ ਲੱਗ ਗਈਆਂ ਸੀਗੀਆਂ, ਬਾਹਲਾ ਨਸ਼ਾ ਕਰਦਾ ਸੀ ਬਾਈ, ਓਵਰਲੋਡ, ਤੇ ਸਾਰਾ ਕੁਛ ਵੇਚਤਾ, ਸਾਰਾ ਕੁਛ, ਮਤਲਬ ਹਰ ਰੋਜ਼ ਕੁਛ ਨਾ ਕੁਛ ਬਾਈ ਗਹਿਣੇ ਧਰਨਾ ਪੈਂਦਾ ਸੀ, ਹਰ ਰੋਜ਼ ਦਾ ਹੀ ਕੰਮ ਸੀ। ਮੇਰੇ ਨਾਲ ਦੇ ਦੋ ਤਿੰਨ ਚੜ੍ਹ ਗਏ, ਬਹੁਤ ਹੋ ਗਈ, ਡੈਥ ਹੋ ਗਈ ਉਹਨਾਂ ਦੀ ਬਾਈ। ਤੇ ਉਹ ਵੀ ਐਂ ਕਹਿੰਦੇ ਸੀ ਵੀ ਤੇਰਾ ਵੀ ਮੈਨੂੰ ਲੱਗਦਾ ਵੀ ਇੱਦਾਂ ਹੀ ਹੋਣਾ। ਵਧੀਆ ਢੇਰੀਆਂ ਹੀ ਲਿਆਤੀਆਂ ਬਾਈ।
ਚਿੱਟਾ ਵੀ ਪੀਂਦੇ ਰਹੇ ਹੋ?
ਬਾਈ ਸ਼ੁਰੂ ਤੋਂ ਹੀ ਮੇਰਾ ਡਰਾਇੰਗ ਵਧੀਆ ਸੀ ਜੀ ਮੇਰੀ ਸਕੂਲ ਟਾਈਮ। ਉਹ ਤੋਂ ਬਾਅਦ ਮੈਨੂੰ ਪਹਿਲਾਂ ਸੀਗਾ ਵੀ ਮੈਂ ਜੇ ਕੋਈ ਕੰਮ ਕਰੂੰਗਾ ਤਾਂ ਮਤਲਬ ਟੈਟੂ ਸਟੂਡੀਓ ਦਾ ਹੀ ਕਰੂੰਗਾ। ਉਹਦੇ ਲਈ ਪੈਸੇ ਨਹੀਂ ਸੀ ਫਿਰ ਬਾਈ, ਮੈਨੂੰ ਬਹੁਤ ਕੁਝ ਕਰਨਾ ਪਿਆ ਉਹਦੇ ਲਈ, ਫੈਕਟਰੀਆਂ 'ਚ ਵੀ ਲੱਗਣਾ ਪਿਆ। ਜਦੋਂ ਦੁਕਾਨ ਕਰੀ ਸੀ ਨਾ, ਉਦੋਂ ਬੱਸ ਸਟੈਂਡ ਵਾਲੇ ਕਹਿੰਦੇ ਵੀ ਇਹ ਦੁਕਾਨ 'ਚ ਕੋਈ ਬੰਦਾ ਕਾਮਯਾਬ ਨਹੀਂ ਹੋਇਆ, ਵੀ 2 ਮਹੀਨੇ ਤੋਂ ਬਾਅਦ ਭੱਜ ਜਾਂਦੇ ਆ। ਮੈਂ ਕਿਹਾ ਚੱਲ ਦੇਖੀ ਜਾਊ, ਸਾਡੇ ਕਿਹੜਾ ਖਾਨਦਾਨ 'ਚ ਬਾਈ ਕਿਸੇ ਨੇ ਦੁਕਾਨ ਕਰੀ ਆ, ਪਹਿਲੇ ਬੰਦਿਆਂ ਚੱਲ ਗਈ ਠੀਕ ਆ, ਨਹੀਂ ਚੱਲੀ ਫੇਰ ਦਿਹਾੜੀਆਂ ਲਾ ਲਾਂਗੇ, ਅਸੀਂ ਤਾਂ ਦਿਹਾੜੀਆਂ ਲਾਉਂਦੇ ਸੀ। ਬਾਬੇ ਨੇ ਬਾਈ ਇੰਨੀ ਕਿਰਪਾ ਕੀਤੀ, ਉਹ ਦੁਕਾਨ ਤੋਂ ਅੱਜ ਵੀ ਮੇਰੇ ਕੋਲ ਆ, ਅੱਜ ਵੀ ਸਾਰਾ ਸੈੱਟ ਉਵੇਂ ਪਿਆ, ਸਾਰੀ ਕੰਧ ਪੈਸਿਆਂ ਨਾਲ ਭਰੀ ਪਈ ਉੱਧਰ ਵੀ। ਉਹ ਲੋਕ ਕਹਿੰਦੇ ਨੇ ਵੀ ਬਾਈ ਆਹ ਦੁਕਾਨ ਵੀ ਬੱਲੇ ਬੱਲੇ ਕਰਾਤੀ, ਜਿਹੜੀ ਦੁਕਾਨ ਉਹ 4-5 ਲੱਖ ਦੀ ਸੀ ਉਹ 10 ਲੱਖ ਨੂੰ ਵੀ ਨਹੀਂ ਦਿੰਦੇ ਅੱਜ। ਉਹ ਕਹਿੰਦੇ ਵੀਰੇ 10 ਲੱਖ ਵੀ ਤੁਸੀਂ ਲੈ ਕੇ ਮੂਹਰੇ ਧਰ ਦੋਗੇ ਨਾ ਤਾਂ ਵੀ ਨਹੀਂ ਦਿੰਦੇ ਅਸੀਂ। ਟੈਟੂ ਤਾਂ ਬਾਈ 5-7 ਹਜ਼ਾਰ ਪਲੱਸ ਕਰਤਾ ਹੋਣਾ ਅਸੀਂ, ਤੇ ਟੈਟੂ ਦਾ ਕੋਈ ਗਿਣਤੀ ਵੀ ਨਹੀਂ ਹੈਗੀ ਬਾਈ। ਤੇ ਟੈਟੂ ਤਾਂ ਸਾਰੇ ਸੈਲੀਬ੍ਰਿਟੀ ਆਪਾਂ ਦੀ ਬਣਾਏ ਨੇ, ਜਿਵੇਂ ਸਿੱਧੂ ਬਾਈ ਦੇ ਡੈਡੀ ਦਾ ਹੀ ਬਣਾਇਆ, ਸਿੱਧੂ ਦੇ ਤਾਏ ਦਾ ਹੀ ਬਣਾਇਆ ਜੀ ਆਪਾਂ, g khan ਦਾ ਹੀ ਬਣਾਇਆ, ਤੇ ਬਲਕਾਰ ਅਣਖੀਲੇ ਬਾਈ ਦਾ ਹੀ ਬਣਾਇਆ, ਜੰਗ ਢਿੱਲੋਂ ਬਾਈ ਦਾ ਹੀ ਬਣਾਇਆ, ਦਰਸ਼ਨ ਲੱਖੇਵਾਲ ਦਾ ਹੀ ਬਣਾਇਆ, ਕਾਫੀ ਮਤਲਬ ਆਪਣੇ ਸ਼ਹਿਰੀ ਹੁਸਨ ਦਾ ਹੀ ਬਣਾਇਆ, ਕਾਫੀ ਸੈਲੀਬ੍ਰਿਟੀ ਜਿਹੜੇ ਵਧੀਆ ਵਧੀਆ ਨੇ ਉਹ ਸਾਰਿਆਂ ਨੇ ਮੈਂ ਹੀ ਬਣਾਏ ਨੇ ਜੀ। ਕਿਸੇ ਨੂੰ ਅੱਜ ਤੱਕ ਮੈਂ ਆਪ ਨਹੀਂ ਪ੍ਰਪੋਜ਼ ਕੀਤੀ ਵੀ ਬਾਈ ਮੇਰੇ ਕੋਲ ਟੈਟੂ ਬਣਾਉਣ ਆ ਜਾਓ, ਕਿਸੇ ਨੂੰ ਨਹੀਂ ਕਿਹਾ ਜਦੋਂ ਦਾ ਸਟੂਡੀਓ ਕਰਿਆ। ਪਰਮਾਤਮਾ ਦੀ ਇੰਨੀ ਕਿਰਪਾ ਬਾਈ, ਆਪ ਹੀ ਕਹਿੰਦੇ ਨੇ ਸਾਰੇ ਵੀ ਬਾਈ ਉਹ ਤੋਂ ਬਣਾਓ। ਮੈਨੂੰ ਫੋਨ ਆਇਆ ਇੱਧਰੋਂ ਹਵੇਲੀ ਚੋਂ, ਤੇ ਸਿੱਧੂ ਬਾਈ ਦੇ ਡਰਾਈਵਰ ਨੇ ਕਰਿਆ ਸੀ, ਉਹ ਜੱਗੀ ਬਾਈ ਨੇ। ਕਹਿੰਦਾ ਬਾਈ ਵੀ ਮੈਂ ਹਵੇਲੀ 'ਚ ਬੋਲਦਾ ਵੀ ਸਿੱਧੂ ਬਾਈ ਦੇ ਵੀ ਡੈਡੀ ਨੇ ਟੈਟੂ ਬਣਾਉਣਾ। ਮੈਂ ਕਿਹਾ ਯਾਰ ਮੇਰੇ ਤੋਂ ਬਣਾਉਣਾ ਵਾ? ਕਹਿੰਦੇ ਹਾਂ ਜੀ। ਵੀ ਉਹ ਕਹਿੰਦੇ ਵੀ ਉਹ ਬੰਦਾ ਘੈਂਟ ਲੱਗਦਾ, ਵੀ ਨਾਲੇ ਸਰਦਾਰ ਆ, ਗੁਰਸਿੱਖ ਆ।
ਅਸੀਂ ਦੇਖਿਆ ਵੀ ਸਟੂਡੀਓ 'ਚ ਆਉਣ ਤੋਂ ਪਹਿਲਾਂ ਕੁੜੀਆਂ ਵੀ ਸਿੱਖ ਰਹੀਆਂ ਨੇਗੀਆਂ।
ਬਹੁਤ ਹੀ ਮੇਰੀਆਂ ਦੋ ਤਿੰਨ ਕੁੜੀਆਂ ਸਾਡੀਆਂ ਹੁਣ, ਇੱਕ ਸਰੀ ਗਈ ਆ, ਇੱਕ ਗਈ ਆ ਇੱਧਰ ਮਤਲਬ ਬਰੈਂਪਟਨ ਤੋਂ ਅੱਗੇ ਆ ਕੋਈ, ਉੱਥੇ ਗਈ ਆ। ਵਧੀਆ ਕੰਮ ਕਰਦੀਆਂ ਬਾਈ, 15-15 ਦਿਨ ਐਡਵਾਂਸ ਬੁਕਿੰਗ, 1200-1200 ਡਾਲਰ, 1300-2500 ਡਾਲਰ ਇੱਦਾਂ ਕੰਮ ਕਰਦੀਆਂ ਬਾਈ। ਇੰਡੀਅਨ 1.5-1.5 ਲੱਖ ਰੁਪਇਆ ਬਣਦਾ। ਮਕਸਦ ਇੱਕ ਇੱਕ ਹੀ ਆ ਵੀ 100 ਮੁੰਡਿਆਂ ਨੂੰ ਅੱਗੇ ਲੈ ਕੇ ਆਉਣਾ, 100 ਬੰਦਿਆਂ ਨੂੰ ਕੰਮ ਸਿਖਾ ਕੇ ਅੱਗੇ ਲੈ ਕੇ ਆਉਣਾ, ਬਸ ਇਹੀ ਆ ਮੇਨ ਮਕਸਦ।
ਸਤਿ ਸ਼੍ਰੀ ਅਕਾਲ। Punjabi lok channel ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਪ੍ਰਕਾਸ਼ ਸ਼ਰਮਾ ਸਵਾਗਤ ਕਰਦਾ। ਆਪਾਂ ਨੂੰ ਦੁਨੀਆ ਤੇ ਕਈ ਅਜਿਹੇ ਇਨਸਾਨ ਅਕਸਰ ਦਿਖ ਜਾਂਦੇ ਨੇ ਤੇ ਜਿਹੜੇ ਨਸ਼ੇ ਦੀ ਦਲਦਲ ਦੇ ਵਿੱਚ ਫਸ ਕੇ ਆਪਣਾ ਘਰ-ਬਾਰ ਤਬਾਹ ਕਰ ਲੈਂਦੇ ਨੇ, ਤੇ ਕਈ ਵਾਰੀ ਅਜਿਹੇ ਨੌਜਵਾਨ ਨਸ਼ੇ ਦੇ ਇੰਨਾ ਕੁ ਆਦੀ ਹੋ ਜਾਂਦੇ ਨੇ ਵੀ ਉਹਨਾਂ ਦਾ ਇਸ ਨਸ਼ੇ ਦੀ ਦਲਦਲ ਦੇ ਵਿੱਚੋਂ ਨਿਕਲਣਾ ਬਹੁਤ ਔਖਾ ਹੋ ਜਾਂਦਾ ਹੈ, ਤੇ ਆਪਣਾ ਘਰ-ਬਾਰ ਲੁਟਾਉਣ ਤੋਂ ਬਾਅਦ ਵੀ ਅਜਿਹੇ ਨੌਜਵਾਨਾਂ ਨੂੰ ਹੋਸ਼ ਨਹੀਂ ਆਉਂਦੀ ਵੀ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਰ ਕੀ ਰਹੇ ਹਾਂ। ਪਰ ਅੱਜ ਇੱਕ ਅਜਿਹੇ ਸ਼ਖਸ ਦੇ ਨਾਲ ਮਿਲਾਵਾਂਗੇ ਜਿਨੇ ਨਸ਼ੇ ਦੇ ਸਮੁੰਦਰ ਦੇ ਵਿੱਚ ਤਾਰੀਆਂ ਵੀ ਲਾਈਆਂ ਤੇ ਕਿਤੇ ਨਾ ਕਿਤੇ ਆਪਣੇ ਮਨ ਦੀ ਆਵਾਜ਼ ਸੁਣ ਕੇ ਉਸ ਨਸ਼ੇ ਦੀ ਦਲਦਲ ਦੇ ਵਿੱਚੋਂ ਬਾਹਰ ਆ ਕੇ ਅਸਲੀ ਜ਼ਿੰਦਗੀ ਦਾ ਰੰਗ ਕੀ ਹੈ ਉਸ ਨੂੰ ਮਾਣਿਆ। ਸਾਡੇ ਦਰਮਿਆਨ ਨੇ ਮਲੌਦ ਲੁਧਿਆਣਾ ਤੋਂ ਸੋਨੂ tattooz, ਤੇ ਆਓ ਫਿਰ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਤੇ ਬਾਈ ਜੀ, ਵੈਸੇ ਤਾਂ ਲੋਕਾਂ ਨੂੰ ਤੁਹਾਡੇ ਬਾਰੇ ਦੱਸਣ ਦੀ ਲੋੜ ਵੀ ਹੈ ਨਹੀਂ ਸੀਗੀ, ਹੈਨਾ, ਤੇ ਵਰਲਡ ਵਾਈਡ ਫੇਮਸ ਹੋ ਤੁਸੀਂ, ਤੇ ਇਸ ਟੈਟੂ ਦੇ ਜਿਹੜਾ ਕਹਿ ਲਈਏ ਕਾਰੋਬਾਰ ਤੁਹਾਡਾ ਕਿੱਤਾ ਹੈ, ਇਹ ਜੁੜਨ ਦਾ ਸਬੱਬ ਕਿਵੇਂ ਹੋਇਆ ਤੁਹਾਡਾ?
ਫਤਿਹ ਜੀ ਫਤਿਹ। ਕੋਈ ਲੋੜ ਨਹੀਂ। ਹਾਂਜੀ ਜੀ, ਸਹੀ ਗੱਲ ਹੈ ਜੀ। ਹਾਂਜੀ ਜੀ। ਬਾਈ ਸ਼ੁਰੂ ਤੋਂ ਹੀ ਮੇਰਾ ਡਰਾਇੰਗ ਵਧੀਆ ਸੀ ਜੀ ਮੇਰੀ ਸਕੂਲ ਟਾਈਮ।
ਹੂੰ ਹੂੰ
ਉਹ ਤੋਂ ਬਾਅਦ ਮੈਨੂੰ ਪਹਿਲਾਂ ਸੀਗਾ ਵੀ ਮੈਂ ਜੇ ਕੋਈ ਕੰਮ ਕਰੂੰਗਾ ਤਾਂ ਮਤਲਬ ਟੈਟੂ ਸਟੂਡੀਓ ਦਾ ਹੀ ਕਰੂੰਗਾ ਬਸ।
ਹੂੰ
ਬਾਈ ਫਿਰ ਜਾਣੀ ਕਿ ਸ਼ੁਰੂ ਤੋਂ ਹੀ ਇਹ ਸੀਗਾ, ਜਦੋਂ ਪਹਿਲਾਂ ਬਈ ਆਉਣਾ ਹੀ ਟੈਟੂ ਸਟੂਡੀਓ ਕਰਨਾ ਹੀ ਕਰਨਾ, ਉਹਦੇ ਲਈ ਪੈਸੇ ਨਹੀਂ ਸੀ।
ਹੂੰ
ਫਿਰ ਬਾਈ ਮੈਨੂੰ ਬਹੁਤ ਕੁਝ ਕਰਨਾ ਪਿਆ ਉਹਦੇ ਲਈ, ਫੈਕਟਰੀਆਂ 'ਚ ਵੀ ਲੱਗਣਾ ਪਿਆ ਤੇ ਬਹੁਤ ਕੁਛ ਕੀਤਾ ਬਾਈ।
ਹੂੰ ਹੂੰ।
ਉਹ ਤੋਂ ਬਾਅਦ ਜਾ ਕੇ ਕਿਤੇ ਪਰਮਾਤਮਾ ਨੇ ਸੁਣਿਆ ਮੇਰਾ।
ਅੱਛਾ, ਨਸ਼ੇ ਕਰਨ ਵਾਲਾ ਨੌਜਵਾਨ ਇਸ ਕਿੱਤੇ ਦੇ ਨਾਲ ਕਿਵੇਂ ਜੁੜਿਆ, ਕਿਵੇਂ ਪ੍ਰਭਾਵਿਤ ਹੋਏ ਵੀ ਤੁਸੀਂ ਨਸ਼ਾ ਛੱਡਤਾ? ਕਿਉਂਕਿ ਅਕਸਰ ਆਪਾਂ ਦੇਖਦੇ ਹਾਂ ਵੀ ਨਸ਼ੇ ਦਾ ਅੰਤ ਜਿਹੜਾ ਮੌਤ ਹੁੰਦੀ ਹੈ।
ਬਸ ਲੱਗ ਹੀ ਸੀ ਜੀ, ਬਸ ਮੌਤ ਦੇ ਲਾਗੇ ਹੀ ਸੀਗਾ ਕੰਮ ਸਿਸਟਮ ਤੇ ਜਾਣੀ ਕਿ ਉਹ ਹੱਥ ਪੈਰ ਕੰਬਣ ਲੱਗ ਗਏ ਸੀ ਬਾਈ, ਲੱਤਾਂ ਖੜਨ ਲੱਗ ਗਈਆਂ ਸੀਗੀਆਂ, ਬਾਹਲਾ ਨਸ਼ਾ ਕਰਦਾ ਸੀ ਬਾਈ, ਓਵਰਲੋਡ, ਜਾਣੀ ਕਿ ਸਭ ਤੋਂ ਥੱਲੇ ਵਾਲਾ ਲੈਵਲ ਵਾਲਾ ਨਸ਼ੇਬਾਜ਼ ਬਣ ਗਿਆ ਸੀ, ਜਾਣੀ ਕਿ ਮਲੌਦ ਦਾ ਸਭ ਤੋਂ ਮਤਲਬ ਕਿ ਜਿਹੜਾ ਉੱਪਰਲੇ ਲੈਵਲ ਤੇ ਨਸ਼ਾ ਕਰਦਾ ਉਹ ਸੀਗਾ ਸਿਸਟਮ ਆਪਣਾ। ਤੇ ਉਹ ਤੋਂ ਬਾਅਦ ਬਾਈ ਫਿਰ ਮੈਂ ਸੈਂਟਰ ਕੱਟਿਆ ਦੋ ਤਿੰਨ, ਬਹੁਤ ਜਾਣੀ ਕਿ 6-6 ਮਹੀਨੇ ਲਾਇਆ, ਸਾਲ ਵੀ ਲਾਇਆ, 3 ਸਾਲ ਵੀ ਲਾਇਆ ਇੱਕ ਸੈਂਟਰ 'ਚ, ਕਾਫੀ ਟਾਈਮ ਲੱਗ ਗਿਆ ਮੈਨੂੰ ਮਤਲਬ ਕਿ ਇਹ ਇੱਧਰਲੇ ਪਾਸੇ ਆਉਣ ਨੂੰ।
ਸੈਂਟਰ ਨੇ ਸੁਧਾਰਿਆ ਜਾਂ ਤੁਹਾਡੇ ਮਨ ਦੇ ਵਿੱਚੋਂ ਆਵਾਜ਼ ਆਈ ਸੀ?
ਮਨ ਦੇ ਵਿੱਚੋਂ ਆਵਾਜ਼ ਹੀ ਆਈ ਸੀ ਬਾਈ ਵੀ ਬਹੁਤ ਹੋ ਗਿਆ ਹੁਣ ਤਾਂ ਯਾਰ, ਵੀ ਵਾਧੂ ਵੀ ਨਾ, ਘਰ ਵੀ ਗਹਿਣੇ ਧਰਤਾ ਵਾਲਾ ਨਸ਼ੇ ਨੇ ਤੇ ਸਾਰਾ ਕੁਝ ਵੇਚਤਾ, ਸਾਰਾ ਕੁਝ, ਮਤਲਬ ਹਰ ਰੋਜ਼ ਕੁਛ ਨਾ ਕੁਛ ਬਾਈ ਗਹਿਣੇ ਧਰਨਾ ਪੈਂਦਾ ਸੀ, ਹਰ ਰੋਜ਼ ਦਾ ਹੀ ਕੰਮ ਸੀ।
ਹੂੰ ਹੂੰ
ਫਿਰ ਮੈਂ ਕਿਹਾ ਯਾਰ ਵੀ ਇਹ ਬਹੁਤ ਥੱਲੇ ਚਲਿਆ ਕੰਮ, ਵੀ ਸਮਝ ਲਓ ਵੀ ਮਲੌਦ 'ਚ ਸਾਰਿਆਂ ਨਾਲੋਂ ਥੱਲੇ ਵਾਲੇ ਲੈਵਲ ਤੇ ਆ ਗਏ ਸੀ ਆਪਾਂ।
ਹੂੰ
ਉਹ ਚੀਜ਼ ਨੂੰ ਵਧੀਆ ਨਹੀਂ ਸਮਝਿਆ ਆਪਾਂ ਵੀ ਸਾਡੇ ਯਾਰ ਇਹ ਚੀਜ਼ਾਂ ਨਹੀਂ।
ਤੇ ਪਰਿਵਾਰਕ ਮੈਂਬਰਾਂ ਨੇ ਕਿੰਨਾ ਕੁ ਰੋਕਿਆ ਵੀ ਨਾ ਸੋਨੂੰ ਇਹ ਜਿਹੜਾ ਰਾਹ ਤੂੰ ਗਲਤ ਚੁਣ ਲਿਆ?
ਹਾਂਜੀ, ਉਹ ਤਾਂ ਜੀ ਡੇਲੀ ਲੱਗ ਜਾਂਦੇ ਸਵੇਰੇ। ਸਾਡੇ ਤਾਂ ਮਤਲਬ ਸਵੇਰੇ ਉੱਠਣ ਸਾਰ 10 ਵਜੇ ਉੱਠ ਖੜਿਆ ਜੇ ਮੈਂ, ਤਾਂ 10 ਵਜੇ ਤੋਂ ਕਲੇਸ਼ ਹੀ ਸਟਾਰਟ ਹੋ ਜਾਂਦਾ, ਡੇਲੀ ਦਾ ਕੰਮ ਸੀ। ਉਹ ਤਾਂ ਹਰ ਰੋਜ਼ ਕਹਿੰਦੇ ਭਰਾਵਾ ਵੀ ਛੱਡ ਪਰਾਂ, ਕਿਹੜੇ ਚੱਕਰਾਂ 'ਚ ਪਿਆ ਤੂੰ, ਵੀ ਦੁਨੀਆ। ਮੇਰੇ ਨਾਲ ਦੇ ਦੋ ਤਿੰਨ ਚੜ੍ਹ ਗਏ, ਵੀ ਬਹੁਤ ਹੋ ਗਈ, ਡੈਥ ਹੋ ਗਈ ਉਹਨਾਂ ਦੀ ਬਾਈ। ਤੇ ਉਹ ਵੀ ਐਂ ਕਹਿੰਦੇ ਸੀ ਵੀ ਤੇਰਾ ਵੀ ਮੈਨੂੰ ਲੱਗਦਾ ਵੀ ਇੱਦਾਂ ਹੀ ਹੋਣਾ, ਪਰ ਰੱਬ ਨੇ ਬਚਾ ਲਿਆ ਬਾਈ। ਸੋਚ ਵਧੀਆ ਸੀ ਆਪਣੀ, ਉਹਦੇ ਕਰਕੇ ਬਚ ਗਏ।
ਉਸ ਜ਼ਿੰਦਗੀ ਚੋਂ ਨਿਕਲ ਕੇ ਗੁਰਸਿੱਖ ਜ਼ਿੰਦਗੀ ਦੇ ਨਾਲ ਜੁੜੇ ਹੋ, ਕਿੰਨਾ ਕੁ ਫਰਕ ਲੱਗਦਾ, ਕਿੰਨੀ ਕੁ ਤਬਦੀਲੀ ਆਈ ਵੀ ਸੋਨੂੰ ਜਿਹੜਾ ਕਿੰਨਾ ਕੁ ਬਦਲ ਗਿਆ?
ਬਾਈ ਜਿਹੜਾ ਪਹਿਲਾਂ ਵਾਲੀ ਗੱਲ ਸੀ, ਜਿਹੜੇ ਗੁਰਸਿੱਖੀ ਨਾਲ ਜੁੜਿਆ, ਗੁਰਸਿੱਖੀ ਨੇ ਦਿੱਤਾ ਹੀ ਬਹੁਤ ਕੁਛ ਆ ਸਾਰੀ ਬਾਈ। ਜਿਹੜੇ ਵੀ ਅੱਜ ਕੱਲ੍ਹ ਜਿਹੜੇ ਕਹਿੰਦੇ ਵੀ ਟੈਟੂ ਬਣਾਉਣਾ, ਉਹ ਕਹਿੰਦੇ ਬਾਈ ਵੀ ਉਹ ਤੋਂ ਹੀ ਬਣਾਉਣਾ, ਹੋਰ ਕਿਸੇ ਤੋਂ ਬਣਾਉਣਾ ਹੀ ਨੀਗਾ। ਇਹ ਚੱਕਰ ਆ, ਮਤਲਬ ਗੁਰਸਿੱਖੀ ਨੇ ਬਹੁਤ ਕੁਝ ਦਿੱਤਾ ਬਾਈ, ਸਾਰਾ ਕੁਛ ਹੀ ਗੁਰਸਿੱਖੀ ਨੇ। ਗੁਰਸਿੱਖੀ ਨੇ ਨਾਮ ਦਿੱਤਾ, ਗੁਰਸਿੱਖੀ ਨੇ ਹੀ ਅੱਗੇ ਲੈ ਕੇ ਆਂਦਾ। ਗੁਰਸਿੱਖੀ ਤੋਂ ਹੀ ਯਾਰ, ਉਹ ਤੋਂ ਬਗੈਰ ਮੇਰੇ ਲਈ ਕੁਛ ਨਹੀਂ ਹੈਗਾ ਬਾਈ। ਜੇ ਸ਼ਾਇਦ ਮੈਂ ਨਾ ਜੁੜਦਾ ਤੇ ਮਤਲਬ ਅੱਜ ਜਿਵੇਂ ਹੋਰ ਟੈਟੂ ਵਾਲੇ ਬਹੁਤ ਨੇ, ਤੇ ਉਹ ਗੁਰਸਿੱਖੀ ਨਾਲ ਮੈਨੂੰ ਜ਼ਿਆਦਾ ਪਿਆਰ ਮਿਲਿਆ ਬਾਈ। ਗੁਰਸਿੱਖੀ ਨੇ ਮੈਨੂੰ ਬਹੁਤ ਅੱਗੇ ਲੈ ਕੇ ਆਂਦਾ।
ਤੇ ਸੋਨੂੰ tattooz ਬਣਾਉਣ ਦੀ ਸ਼ੁਰੂਆਤ ਕਿੱਥੋਂ ਕਰੀ ਸੀ ਤੇ ਕਿਵੇਂ, ਮਤਲਬ ਕੋਈ ਗੁਰੂ ਧਾਰਿਆ ਜਾਂ ਮਨ ਦੇ ਵਿੱਚ ਆਪਣੇ ਆਪ ਹੀ ਆਇਆ?
ਮੇਰਾ ਤਾਂ ਜੀ ਗੁਰੂ ਪਰਮਾਤਮਾ ਹੀ ਆ, ਰੱਬ ਹੀ ਆ ਮੇਰਾ ਤਾਂ। ਤੇ ਮੈਂ ਤਾਂ ਜੀ ਘਰ ਤੋਂ ਕਰਤੀ ਸਟਾਰਟਿੰਗ, ਮਤਲਬ 5-4 ਹਜ਼ਾਰ ਦੀ ਕਿੱਟ ਆਨਲਾਈਨ ਮੰਗਾ ਕੇ ਘਰੋਂ ਸਟਾਰਟ ਕਰਤਾ ਸੀ। ਜਦੋਂ ਮੈਂ ਮਤਲਬ ਮਲੌਦ ਦੇ ਵਿੱਚ ਪਹਿਲਾ ਟੈਟੂ ਬਣਾਇਆ ਸੀ ਤਾਂ ਹਾਲਾ ਮਤਲਬ ਰੌਲਾ ਪੈ ਗਿਆ ਵੀ ਇੱਥੇ ਵੀ ਟੈਟੂ ਬਣਾਉਣ ਲੱਗ ਗਿਆ ਟੈਟੂ। ਮਤਲਬ ਉਦੋਂ ਟੈਟੂ ਵਾਲਾ ਬਾਈ ਕਰੇਜ ਬਹੁਤ ਸੀ ਉਦੋਂ ਐ ਸੀ, ਪਰ ਉਰੇ ਸਾਡੇ ਲਾਗੇ ਸਾਗੇ ਹੈ ਨਹੀਂ ਸੀ ਕੋਈ। ਸਾਨੂੰ ਜੇ ਕਿਤੇ ਬਣਾਉਣਾ ਵੀ ਪੈਂਦਾ ਸੀ, ਲੁਧਿਆਣੇ ਜਾਣਾ ਪੈਂਦਾ ਜਾਂ ਕਿਸੇ ਨੂੰ ਚੰਡੀਗੜ੍ਹ ਜਾਣਾ ਪੈਂਦਾ ਸੀ। ਜਾਣੀ ਕਿ ਜਦੋਂ ਸਾਡੇ ਮਲੌਦ 'ਚ ਜਦੋਂ ਮੈਂ ਕਰਿਆ ਨਾ, ਫਿਰ ਤਾਂ ਪਤਾ ਹੀ ਲੱਗ ਗਿਆ ਬਈ ਸਾਰੇ ਕਿਤੇ ਖਿਲਾਰਾ ਪੈ ਗਿਆ ਵੀ ਟੈਟੂ ਸਟੂਡੀਓ ਖੁੱਲ੍ਹ ਗਿਆ, ਟੈਟੂ ਸਟੂਡੀਓ। ਫਿਰ ਸਾਰਿਆਂ ਨੂੰ ਚਾਅ ਸੀ ਬਾਈ ਵੀ ਮੈਂ ਵੀ ਬਣਾਵਾਂ, ਮੈਂ ਵੀ ਬਣਾਵਾਂ। ਫਿਰ ਉਹ ਵਧੀਆ ਮਤਲਬ ਸਟੈਪ ਬਾਏ ਸਟੈਪ ਅੱਗੇ ਚੱਲੀ ਗਿਆ ਕੰਮ।
ਅੱਛਾ, ਅਕਸਰ ਲੋਕ ਤੁਹਾਡੀਆਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਵੀ ਦੇਖਦੇ ਨੇ, ਇੱਕ ਤੁਹਾਡੇ ਮੂੰਹੋਂ ਨਿਕਲਦਾ ਹੁੰਦਾ ਬਾਬਿਓ, ਤੇ ਉਹ ਸ਼ਬਦ ਮਤਲਬ ਕਿੱਥੋਂ ਆਇਆ?
ਬਾਬੇ ਉਹਦਾ ਬਾਈ ਉਹੀ ਬਸ ਇੱਕ ਤਾਂ ਮੈਂ ਵੀਡੀਓ ਪਾਉਂਦਾ ਸੀ ਪਹਿਲਾਂ ਤਾਂ, ਜਿਵੇਂ ਮੈਂ ਨਰਵਸ ਜਿਹਾ ਹੋ ਕੇ ਪਾਉਂਦਾ ਸੀ ਪਹਿਲਾਂ ਵੀਡੀਓ। ਮੈਂ ਕਹਿਣਾ ਹਾਂਜੀ ਜੀ ਇਹ ਬਾਈ ਆਇਆ ਜੀ ਉੱਥੋਂ। ਮੈਂ ਫਿਰ ਇੱਕ ਦਿਨ ਪਤਾ ਨਹੀਂ ਕੀ ਹੋਇਆ, ਫਾਰਮ ਜਿਹੇ 'ਚ ਹੀ ਪੂਰੇ ਹੀ ਮਤਲਬ ਚੱਕ ਦਿਆਂਗੇ, ਐਂ ਕਰ ਦਿਆਂਗੇ, ਮੈਂ ਬਾਬਿਓ ਐਂ ਕਰ ਦਿਆਂਗੇ, ਬਹੁਤ ਕਰ ਦਿਆਂਗੇ ਬਾਬਿਓ ਬਾਈ ਟ੍ਰੈਂਡਿੰਗ ਚੱਲ ਪਿਆ। ਫਿਰ ਉਹ ਸਾਰੀ ਫਿਰ ਜਦੋਂ ਵੀ ਕੋਈ ਕਹਿੰਦਾ ਉਹ ਬਾਬੇ ਤੋਂ ਟੈਟੂ ਬਣਾ ਕੇ ਲਿਆਉਣਾ ਯਾਰ, ਉਹ ਬਾਬੇ ਤੋਂ ਗਾਹ ਪੈ ਗਿਆ ਬਾਈ ਪੰਜਾਬ 'ਚ ਪੂਰਾ। ਤੇ ਬਹੁਤ ਪਿਆਰ ਮਿਲਦਾ ਬਾਈ ਇੰਸਟਾਗ੍ਰਾਮ ਤੇ, ਬਹੁਤ ਵਧੀਆ ਪੂਰਾ, ਮਤਲਬ ਕਿ 4 ਮਿਲੀਅਨ, 10 ਮਿਲੀਅਨ, 50 ਮਿਲੀਅਨ ਵੀ ਵੀਡੀਓ ਗਈ ਆ, 53 ਮਿਲੀਅਨ। ਮਤਲਬ ਕਿ ਇੱਕ ਦੋ ਦਿਨ ਛੱਡ ਕੇ ਇੱਕ ਵੀਡੀਓ ਸਾਡੀ 4-5 ਮਿਲੀਅਨ ਚੱਲ ਹੀ ਜਾਂਦੀ, ਇੰਨਾ ਪਿਆਰ ਕਰਦੇ ਲੋਕ ਬਾਈ।
ਤੇ ਤੁਹਾਨੂੰ ਪਤਾ ਵੀ ਤੁਹਾਡੀ ਉਹ ਬਾਬੇ ਵਾਲੀ ਵੀਡੀਓ ਤੇ ਕਈਆਂ ਨੇ ਟਰੋਲ ਵੀ ਕੀਤਾ, ਉਹ ਵੀਡੀਓ ਬਣਾਈਆਂ, ਤੁਹਾਡੀ ਨਕਲ ਕਰਕੇ ਵੀਡੀਓ ਪਾਈਆਂ ਨੇ।
ਬਾਈ ਮੈਂ ਉਹ ਚੀਜ਼ ਨੂੰ ਮੈਨੂੰ ਉਹਨਾਂ ਨੇ ਜਿਨ੍ਹਾਂ ਨੇ ਬਣਾਈਆਂ ਸੀ, ਉਹਨਾਂ ਨੇ ਮੈਨੂੰ ਕਿਹਾ ਵੀ ਯਾਰ ਬਈ ਤੈਨੂੰ ਗੁੱਸਾ ਤਾਂ ਨਹੀਂ? ਮੈਂ ਕਿਹਾ ਯਾਰ ਨਹੀਂ, ਮੈਨੂੰ ਗੁੱਸਾ ਕਿਉਂ ਹੋਣਾ। ਮੈਂ ਬਈ ਮੈਨੂੰ ਵਧੀਆ ਲੱਗਿਆ ਵੀ ਪਹਿਲਾ ਟੈਟੂ ਆਰਟਿਸਟ ਆ ਜਿਹਦੀ ਮਤਲਬ ਕਾਪੀ ਕਰਕੇ ਵੀਡੀਓ ਬਣਾਉਂਦੇ ਹੋ ਤੁਸੀਂ। ਉਹਨੇ ਮਤਲਬ YouTube ਤੇ ਵੀ ਪਾਈ ਆ ਸਾਰੀ ਬਾਈ, ਬਲੌਗ ਬਣਾ ਕੇ ਪਾਇਆ ਵੀ ਉਹ ਮੈਨੂੰ ਵਧੀਆ ਲੱਗਿਆ ਵੀ ਯਾਰ ਕੋਈ ਮੇਰੇ ਤੇ ਕਾਪੀ ਕਰਕੇ ਵੀ ਮਤਲਬ ਵੀਡੀਓ ਬਣਾ ਰਿਹਾ। ਵੀ ਤੁਸੀਂ ਇਹ ਦੇਖੋ ਵੀ ਕਿੰਨਾ ਪਿਆਰ ਸਾਨੂੰ ਮਿਲਦਾ ਹੋਣਾ, ਵੀ ਕਿੰਨੇ ਟੈਟੂ ਆਰਟਿਸਟ ਨੇ, ਸਾਨੂੰ ਕਿੰਨਾ ਪਿਆਰ ਮਿਲਦਾ ਵੀ ਸਾਡੇ ਤੇ ਲੋਕ ਵੀਡੀਓ ਬਣਾਉਂਦੇ ਨੇ ਵੀ ਬਾਬੇ ਉਹ ਐਂ ਕਰ ਦਿਆਂਗੇ, ਉਹ ਕਰ, ਵਧੀਆ ਲੱਗਦਾ ਬਾਈ। ਜਦੋਂ ਬਾਜ਼ਾਰ 'ਚ ਜਾਂਦੇ ਜਾਂ ਇੱਧਰੋਂ ਉੱਧਰ ਦਾਣਾ ਮੰਡੀ ਜਾਂਦੇ, ਜਵਾਕ ਚੱਕ ਦਿੰਦੇ ਨੇ ਫੱਟੇ, ਉਹ ਬਾਬੇ ਉਹ ਪੂਰਾ ਗਾਹ ਪਾਉਂਦੇ ਨੇ ਜੀ। ਵਧੀਆ ਚੱਲਦਾ ਜੀ ਉਹ ਸਿਸਟਮ, ਵਧੀਆ ਲੱਗਦਾ।
ਅੱਛਾ, ਹਾਲੇ ਤੱਕ ਕਿੰਨੇ ਕੁ ਟੈਟੂ ਬਣਾ ਚੁੱਕੇ ਹੋ ਤੇ ਕਿੰਨੇ ਕੁ ਆਰਟਿਸਟਾਂ ਦੇ ਤੁਸੀਂ ਟੈਟੂ ਜਿਹੜਾ ਬਣਾ ਚੁੱਕੇ ਹੋ?
ਟੈਟੂ ਤਾਂ ਬਈ 5-7 ਹਜ਼ਾਰ ਪਲੱਸ ਕਰਤਾ ਹੋਣਾ ਅਸੀਂ, ਤੇ ਟੈਟੂ ਦਾ ਕੋਈ ਗਿਣਤੀ ਵੀ ਨਹੀਂ ਹੈਗੀ ਬਾਈ। ਤੇ ਟੈਟੂ ਤਾਂ ਸਾਰੇ ਸੈਲੀਬ੍ਰਿਟੀ ਆਪਾਂ ਦੀ ਬਣਾਏ ਨੇ, ਜਿਵੇਂ ਸਿੱਧੂ ਬਾਈ ਦੇ ਡੈਡੀ ਦੇ ਵੀ ਬਣਾਇਆ, ਸਿੱਧੂ ਦੇ ਤਾਏ ਦੇ ਵੀ ਬਣਾਇਆ ਜੀ ਆਪਾਂ, ਜੀ ਖਾਨ ਦੇ ਵੀ ਬਣਾਇਆ ਤੇ ਬਲਕਾਰ ਅਣਖੀਲੇ ਬਾਈ ਦੇ ਵੀ ਬਣਾਇਆ, ਜੰਗ ਢਿੱਲੋਂ ਬਾਈ ਦੇ ਵੀ ਬਣਾਇਆ, ਦਰਸ਼ਨ ਲੱਖੇਵਾਲ ਦੇ ਵੀ ਬਣਾਇਆ, ਕਾਫੀ ਮਤਲਬ ਆਪਣੇ ਸ਼ਹਿਰੀ ਹੁਸਨ ਦੇ ਵੀ ਬਣਾਇਆ। ਕਾਫੀ ਸੈਲੀਬ੍ਰਿਟੀ ਜਿਹੜੇ ਵਧੀਆ ਵਧੀਆ ਨੇ, ਉਹ ਸਾਰਿਆਂ ਨੇ ਮੈਂ ਹੀ ਬਣਾਏ ਨੇ ਜੀ।
ਅੱਛਾ, ਜਿੱਦਾਂ ਕਿ ਜ਼ਿਕਰ ਕੀਤਾ ਵੀ Sidhu Moosewala ਦੇ ਬਾਪੂ ਜੀ ਵੀ ਬਣਾਇਆ, ਤੇ ਉਹਨਾਂ ਨਾਲ ਮਿਲਣ ਦਾ ਸਬੱਬ ਕਿਵੇਂ ਹੋਇਆ ਸੀ, ਕਿਵੇਂ ਮੇਲ ਹੋਏ ਤੁਹਾਡੇ?
ਮੈਂ ਬਾਈ ਜੀ ਗੱਡੀ ਬੁੱਕ ਕਰਾਉਣ ਗਿਆ ਸੀ ਥਾਰ ਆਪਣੀ ਲੁਧਿਆਣੇ। ਅਸੀਂ ਉੱਥੇ ਕਾਫੀ ਸ਼ਾਪ 'ਚ ਬੈਠੇ ਸੀ ਸਾਰੇ ਜਾਣੇ। ਉੱਥੇ ਮੈਨੂੰ ਫੋਨ ਆਇਆ ਇੱਧਰੋਂ ਹਵੇਲੀ 'ਚੋਂ, ਤੇ ਸਿੱਧੂ ਬਾਈ ਦੇ ਡਰਾਈਵਰ ਨੇ ਕਰਿਆ ਸੀ, ਉਹ ਜੱਗੀ ਬਾਈ ਨੇ। ਕਹਿੰਦਾ ਬਾਈ ਵੀ ਮੈਂ ਹਵੇਲੀ 'ਚ ਬੋਲਦਾ ਵੀ ਸਿੱਧੂ ਬਾਈ ਦੇ ਵੀ ਡੈਡੀ ਨੇ ਟੈਟੂ ਬਣਾਉਣਾ। ਮੈਂ ਕਿਹਾ ਯਾਰ ਮੇਰੇ ਤੋਂ ਬਣਾਉਣਾ ਵਾ? ਕਹਿੰਦੇ ਹਾਂ ਜੀ। ਵੀ ਉਹ ਕਹਿੰਦੇ ਵੀ ਉਹ ਬੰਦਾ ਘੈਂਟ ਲੱਗਦਾ ਵੀ ਨਾਲੇ ਸਰਦਾਰ ਆ, ਗੁਰਸਿੱਖ ਆ, ਤਾਂ ਹੀ ਮੈਂ ਤੁਹਾਨੂੰ ਕਹਿਣਾ ਵੀ ਗੁਰਸਿੱਖੀ ਨੇ ਬਹੁਤ ਕੁਝ ਦਿੱਤਾ। ਉਹ ਕਹਿੰਦੇ ਉਹ ਤੋਂ ਬਣਾਉਣਾ ਵਾ, ਵੀ ਉਹੀ ਬੰਦਾ ਮੈਨੂੰ ਚਾਹੀਦਾ, ਵੀ ਉਹ ਬਣਾਉਣਾ ਹੀ ਉਹ ਆ। ਮੈਂ ਕਿਹਾ ਜੀ ਬਹੁਤ ਧੰਨਵਾਦ, thank you so ਮੱਚ। ਯਾਨੀ ਕਿ ਫਿਰ ਮੇਰਾ ਇੱਧਰ ਸਾਰਾ ਸਟੂਡੀਓ ਫੁੱਲ ਸੀ, ਫਿਰ ਮੈਂ ਸਾਰਾ ਸਟੂਡੀਓ ਐਵੇਂ ਸਟੂਡੈਂਟਾਂ ਨੂੰ ਸਮਾ ਕੇ ਚਲੇ ਗਿਆ ਸੀ ਬਾਈ। ਬਾਪੂ ਦੇ ਬਣਾਇਆ ਵਾ, ਕੀ ਬਣਾਉਣਾ? ਕਹਿੰਦੇ ਬਸ ਵੀ ਸਿੱਧੂ ਦਾ ਮੇਨ ਡਾਇਲੋਗ ਲਿਖ ਦਿਓ, ਹੈ ਕੋਈ ਹੋਰ? ਉਹ ਲਿਖਿਆ ਨਾ ਸ਼ੀਸ਼ੇ ਤੇ।
ਸ਼ੀਸ਼ੇ ਦੇ ਉੱਪਰ ਵੀ ਲਿਖਿਆ ਤੁਹਾਡਾ।
ਹਾਂ ਬਈ ਉਹੀ। ਮੈਂ ਕਿਹਾ, ਕਹਿੰਦੇ ਉਹੀ ਲਿਖ ਦੇ ਬਸ। ਮੈਂ ਕਿਹਾ ਵਧੀਆ ਲੱਗਿਆ ਜੀ ਉਹ ਵਧੀਆ। ਮਾਤਾ ਨਾਲ ਮਿਲੇ, ਤਾਇਆ ਜੀ ਦੇ ਫੋਟੋ ਬਣਾਈ, ਬਹੁਤ ਗੱਲਾਂ। ਹੁਣ ਤਾਂ ਫੈਮਿਲੀ ਰਿਲੇਸ਼ਨ ਬਣੇ ਹੋਇਆ ਜੀ। ਬਾਪੂ ਨੂੰ ਕਹੇ ਹਾਂਜੀ ਆ ਗਏ ਜੀ, ਆ ਜਾਓ, ਐ ਆ ਜੀ ਹੁਣ ਤਾਂ ਗੱਲ।
ਬਾਪੂ balkaur ਸਿੰਘ ਫਿਰ ਯਾਦ ਕਰਦੇ ਰਹਿੰਦੇ ਨੇ ਹੈ ਸੋਨੂੰ?
ਫੁੱਲ ਫੁੱਲ ਜੀ ਫੁੱਲ, ਵਧੀਆ ਪਿਆਰ ਕਰਦੇ ਆ ਜੀ ਪੂਰਾ। ਐ ਲੱਗਦਾ ਜੀ ਜਿਵੇਂ ਆਪਣੇ ਬਾਪੂ ਹੁੰਦਾ, ਇੰਨੀਆਂ ਵਧੀਆ ਗੱਲਾਂ ਕਰਦੇ ਨੇ, ਬਹੁਤ ਗੱਲਾਂ ਸਮਝਾਉਂਦੇ ਨੇ, ਬਹੁਤ ਗੱਲਾਂ ਤੋਂ ਕਹਿੰਦੇ ਨੇ ਵੀ ਭਾਈ ਥੋੜ੍ਹਾ ਧਿਆਨ ਰੱਖਿਆ ਕਰੋ ਤੁਸੀਂ। ਬਹੁਤ ਗੱਲਾਂ ਮਤਲਬ ਜਿਹੜੀਆਂ ਨਹੀਂ ਮਤਲਬ ਸਾਨੂੰ ਨਹੀਂ ਪਤਾ ਸੀ, ਉਹ ਨੇ ਸਮਝਾਈਆਂ ਸਾਨੂੰ, ਵਧੀਆ ਲੱਗਿਆ ਜੀ।
ਅਸਲ ਦੇ ਵਿੱਚ Sidhu Moosewala ਦੀ ਮੌਤ ਤੋਂ ਬਾਅਦ ਤੁਹਾਡੇ ਕੋਲੇ ਨੌਜਵਾਨਾਂ ਦੇ ਵਿੱਚ ਕਰੇਜ਼ ਸੀ, ਇੱਕ ਆਈਡਲ ਮੰਨਦੇ ਸੀ ਉਹਨਾਂ ਨੂੰ, ਤੇ ਕਿੰਨੇ ਕੁ ਨੌਜਵਾਨਾਂ ਨੇ ਫਿਰ ਉਹਨਾਂ ਦੇ ਟੈਟੂ ਬਣਾਏ ਨੇ Sidhu Moosewala?
ਹਾਂਜੀ ਜੀ। ਉਹ ਜੀ ਬਣਾਤੇ ਹੋਣੇ 25-2600 ਟੈਟੂ ਬਣਾਤਾ ਹੋਣਾ ਮੈਂ ਉਹਦੀ ਡੈਥ ਤੋਂ ਬਾਅਦ। ਤਾਂ ਜੀ ਜਿਹੜੇ ਜਿਨ੍ਹਾਂ ਦੇ ਮਤਲਬ ਕਿ ਨਵੇਂ ਟੈਟੂ ਸਟੂਡੀਓ ਵੀ ਕਰੇ ਸੀਗੇ ਜਿਨ੍ਹਾਂ ਨੇ, ਉਹਨਾਂ ਦੇ ਵੀ ਟੈਟੂ ਸਟੂਡੀਓ ਐਡਵਾਂਸ ਬੁੱਕ ਸੀਗੇ ਜੀ। ਤੁਸੀਂ ਮੈਨੂੰ ਇੰਨਾ ਹਿਸਾਬ ਲਾ ਲਓ ਵੀ ਜਿੰਨੀ ਪਬਲਿਕ ਟੈਟੂ ਬਣਾਉਂਦੀ ਸੀ ਉਹ ਸਾਰੀ ਬੀਜੀ ਸੀ ਜੀ ਟੈਟੂ ਬਣਾਉਣ ਦੇ ਚੱਕਰਾਂ 'ਚ। ਸਾਰੇ ਸਿੱਧੂ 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 ਹੋ ਗਿਆ ਸੀ ਜੀ, ਵੀ ਜਿੰਨਾ ਪੰਜਾਬ ਸੀ ਉਹ ਸਾਰਾ ਟੈਟੂ ਸਿੱਧੂ ਦਾ ਬਣਿਆ।
ਦੇਖ ਲਓ ਤੁਸੀਂ, ਇੰਨਾ ਮਤਲਬ ਟੈਟੂ ਬਣਿਆ ਸਿੱਧੂ ਬਾਈ ਦਾ। ਸਭ ਤੋਂ ਜ਼ਿਆਦਾ ਜੇ ਇੰਡੀਆ ਦੇ ਵਿੱਚ ਟੈਟੂ ਬਣਿਆ, ਸਿੱਧੂ ਬਾਈ ਦਾ ਬਣਿਆ ਪੂਰੇ ਵਰਲਡ ਦੇ ਵਿੱਚ। ਇੰਨੇ ਸਿੰਗਰਾਂ ਦਾ ਟੈਟੂ ਨਹੀਂ ਬਣਿਆ ਬਾਈ ਕਦੇ ਜਿੰਨਾ ਸਿੱਧੂ ਦਾ ਬਣਿਆ ਜੀ।
ਤੇ ਗੱਲਬਾਤ ਕਰੀਏ ਸਿੰਗਰਾਂ ਦੀ, ਜਿਨ੍ਹਾਂ ਵਿੱਚ ਗੁਲਾਬ ਸਿੱਧੂ ਵੀ ਸਾਨੂੰ ਪਤਾ ਲੱਗਿਆ ਤੁਹਾਡੇ ਬਹੁਤ ਨੇੜੇ ਨੇ, ਉਹ ਵੀ ਤੁਹਾਡੇ ਕੋਲੋਂ ਜੇ ਟੈਟੂ ਬਣਵਾਉਣਾ ਤਾਂ ਕਹਿੰਦੇ ਸੋਨੂੰ ਕੋਲੋਂ ਹੀ ਬਣਵਾਉਣਾ।
ਹਾਂਜੀ, ਗੁਲਾਬ ਸਿੱਧੂ ਉਹਨਾਂ ਨੇ ਇੱਕ ਹਫ਼ਤਾ ਲੱਗ ਗਿਆ ਸੀ ਬਾਈ ਜੀ। ਉਹ ਬਸ ਐਂ ਸੀ ਵਾ ਵੀ ਚੱਲਿਆ ਕਰਨ ਆ ਜਾਂਦੇ ਸੀ ਵੀ ਤੁਹਾਨੂੰ ਕਿੱਥੇ ਆ, ਕੀ ਕਰਦਾ, ਟੈਟੂ ਬਣਾਉਣਾ, ਆ ਗਿਆ ਮੈਂ, ਆ ਜਾਓ ਜੀ, ਜਾ ਬਣਾ ਫਿਰ ਥੋੜਾ ਜਿਹਾ ਬਣਾਇਆ, ਚੱਲ ਸਾਡੇ ਯਾਰ ਕੱਲ੍ਹ ਨੂੰ ਬਣਾ ਲਾਂਗੇ, ਚੱਲਦੇ ਆ ਹੁਣ ਗੇੜੇ ਗੂੜਾ ਕੱਢਦੇ ਆ। ਯਾਨੀ ਕਿ ਉਹ ਬਹੁਤ ਅਸੀਂ ਇੱਕ ਹਫ਼ਤਾ ਲਾਤਾ ਬਾਈ ਇੱਕ ਟੈਟੂ ਬਣਾਉਣ ਨੂੰ ਅਸੀਂ।
ਮਤਲਬ ਰੋਜ਼ ਮਿਲਣ ਦਾ ਬਹਾਨਾ ਲੱਭਦੇ ਸੀ ਸੋਨੂੰ।
ਬਹਾਨੇ ਹੀ ਲੱਭਦੇ ਸੀ ਉਹ ਤਾਂ। ਉਹ ਕਹਿੰਦੇ ਸੋਨੂੰ ਕਿੱਥੇ ਆ, ਮੈਂ ਦੁਕਾਨ ਤੇ ਹੀ, ਚੱਲ ਆ ਗਿਆ, ਹਾਂਜੀ ਆ ਗਿਆ। ਫਿਰ ਮੈਂ ਵੀ ਅੱਧੇ ਘੰਟੇ 'ਚ, ਯਾਨੀ ਕਿ ਉਹ ਟੈਟੂ ਬਾਈ ਇੱਕ ਹਫ਼ਤੇ ਤਿਆਰ ਕਰਿਆ ਸੀ, ਲੱਤ ਸਾਰੀ ਕਵਰ ਅਪ ਕਰੀ ਸੀ ਮੈਂ, ਇੱਕ ਹਫ਼ਤਾ ਲੱਗ ਗਿਆ ਬਾਈ ਉਹਨੂੰ ਪੂਰਾ, ਮਤਲਬ ਮੈਨੂੰ ਇੱਕ ਹਫ਼ਤੇ ਤੋਂ ਵੱਧ ਹੀ ਲੱਗ ਗਿਆ। ਮੈਂ ਯਾਰ ਲੋਕ ਵੀ ਬਾਈ, ਮੈਂ ਉਹਨੂੰ ਕਿਹਾ, ਮੈਂ ਬਾਈ ਲੋਕ ਵੀ ਕਹਿ ਦੇਣਗੇ ਵੀ ਪਤਾ ਨਹੀਂ ਯਾਰ ਗੁਲਾਬ ਬਾਈ ਨਾਲ ਕੀ ਗੱਲਬਾਤ ਹੋ ਗਈ ਵੀ ਹਰ ਰੋਜ਼ ਹੀ ਸਟੋਰੀਆਂ ਚਾੜੀ ਜਾਂਦੇ ਨੇ। ਉਹ ਕਹਿੰਦਾ ਕੋਈ ਨਹੀਂ, ਚੱਕੀ ਚੱਲ ਤੂੰ ਫੱਟੇ। ਵਧੀਆ ਲੱਗਿਆ ਬਾਈ ਸਾਰੇ, ਮਤਲਬ ਕਿਸੇ ਨੂੰ ਅੱਜ ਤੱਕ ਮੈਂ ਆਪ ਨਹੀਂ ਪ੍ਰਪੋਜ਼ ਕੀਤੀ ਵੀ ਬਾਈ ਮੇਰੇ ਕੋਲ ਟੈਟੂ ਬਣਾਉਣ ਆ ਜਾਓ, ਕਿਸੇ ਨੂੰ ਨਹੀਂ ਕਿਹਾ ਜਦੋਂ ਦਾ ਸਟੂਡੀਓ ਕਰਿਆ। ਪਰਮਾਤਮਾ ਦੀ ਇੰਨੀ ਕਿਰਪਾ ਬਾਈ, ਆਪ ਹੀ ਕਹਿੰਦੇ ਨੇ ਸਾਰੇ ਵੀ ਬਾਈ ਉਹ ਤੋਂ ਬਣਾਓ ਵਧੀਆ।
ਚਿੱਟਾ ਵੀ ਪੀਂਦੇ ਰਹੇ ਹੋ?
ਨੇਰੀਆਂ ਹੀ ਲਿਆਤੀਆਂ ਬਾਈ, ਕੁਛ ਨਹੀਂ ਛੱਡਿਆ ਬਾਈ, ਕੁਛ ਵੀ ਨਹੀਂ ਛੱਡਿਆ। ਜਦ ਬਾਈ ਨਸ਼ਾ ਸਸਤਾ ਬਹੁਤ ਸੀ ਬਾਈ, ਸਹੀ ਗੱਲ ਪੁੱਛੋ 100 ਰੁਪਏ ਦਾ ਸਾਨੂੰ ਮਤਲਬ ਕਹਿਣਾ ਨਹੀਂ ਚਾਹੀਦਾ, ਮਤਲਬ ਕਾਫੀ ਕੁਛ ਮਿਲ ਜਾਂਦਾ ਸੀ। ਜੇ ਗੋਲੀਆਂ ਗੱਟੀਆਂ ਖਾਣੀਆਂ ਹੁੰਦੀਆਂ ਸੀ ਤਾਂ ਮਤਲਬ ਜੇਬਾਂ ਭਰ ਜਾਂਦੀਆਂ ਸਾਡੀਆਂ, ਆਮ ਮਿਲਦਾ ਸੀ, ਜੇਬਾਂ ਭਰੀਆਂ ਹੁੰਦੀਆਂ ਸੀ ਬਾਈ।
ਆਮ ਮਿਲਦਾ ਸੀ।
ਅੱਜ ਮੇਰੇ ਕੋਲ ਨਹੀਂ ਤਾਂ ਸਾਲੇ 10 ਬੰਦਿਆਂ ਕੋਲ ਹੋਰ ਹੁੰਦਾ ਸੀ। ਉਹ ਕਹਿੰਦੇ ਚੱਲ ਤੂੰ ਮੈਂ ਖਵਾਨਾ, ਅੱਜ ਤੂੰ ਖਵਾ ਨਹੀਂ ਕੱਲ੍ਹ ਨੂੰ ਮੈਂ ਖਵਾ, ਐਂ ਚੱਲਦਾ ਸੀ ਬਾਈ। ਬੜਾ ਸਸਤਾ ਨਸ਼ਾ ਸੀ, ਉਹਦੇ ਕਰਕੇ ਉਲਝ ਗਏ ਬਾਈ ਵਿੱਚ। ਮੈਡੀਕਲ ਨਸ਼ੇ ਨੇ ਜ਼ਿਆਦਾ ਖਰਾਬ ਕਰਤਾ ਸੀ
ਤੇ ਹੁਣ ਜ਼ਿੰਦਗੀ ਦਾ ਏਮ ਕੀ ਹੈ, ਕੀ ਨਿਸ਼ਾਨਾ ਸੋਚਿਆ ਹੋਇਆ ਸੋਨੂੰ ਨੇ ਵੀ ਉਸ ਮੁਕਾਮ ਤੇ ਪਹੁੰਚਣਾ?
ਬਾਈ। ਨਿਸ਼ਾਨੇ ਦਾ
ਵੈਸੇ ਤਾਂ ਮੈਨੂੰ ਲੱਗਦਾ ਵੀ ਮੁਕਾਮ ਹਾਸਲ ਕਰ ਹੀ ਲਿਆ।
ਸਾਰਾ ਕੁਝ ਹੀ ਬਾਈ, ਸਾਰਾ ਕੁਝ ਹੀ ਪੂਰਾ ਹੋ ਗਿਆ। ਐਵੇਂ ਤਾਂ ਨਾ ਇੱਕ ਲਾਲਚੀ ਹੁੰਦੀ ਬੰਦੇ ਦੀ, ਇਹ ਤਾਂ ਕਦੇ ਪੂਰੀ ਹੋਣੀ ਨਹੀਂ ਹੈ ਨਾ। ਤੇ ਸਾਰਾ ਕੁਝ ਹੀ ਪੂਰਾ ਹੋ ਗਿਆ, ਕੋਠੀ ਵਾਲਾ ਸਿਸਟਮ ਵੀ ਹੋ ਗਿਆ, ਗੱਡੀਆਂ ਕਾਰਾਂ, ਸਟੂਡੀਓ ਆਪਣਾ ਵੀ ਹੋ ਗਿਆ, ਸਾਰਾ ਕੁਝ ਹੀ ਹੋ ਗਿਆ। ਬਸ ਮਕਸਦ ਇੱਕ ਇੱਕ ਹੀ ਆ ਵੀ 100 ਮੁੰਡਿਆਂ ਨੂੰ ਅੱਗੇ ਲੈ ਕੇ ਆਉਣਾ, 100 ਬੰਦਿਆਂ ਨੂੰ ਕੰਮ ਸਿਖਾ ਕੇ ਅੱਗੇ ਲੈ ਕੇ ਆਉਣਾ, ਬਸ ਇਹੀ ਆ ਮੇਨ ਮਕਸਦ। ਰੇਂਜ ਰੋਵਰਾਂ ਤੱਕ ਵੀ ਚਾੜਦੇ ਲੈ ਕੇ ਛੱਡਦੇ ਆ ਬਈ, ਬਸ ਵੀ ਸਿੱਧੂ ਬਾਈ ਨੇ ਲਈ ਸੀ ਮੈਂ ਵੀ ਲੈਣੀ। ਮਤਲਬ ਮਲੌਦ ਦੇ ਵਿੱਚ ਜਿਹੜੀ ਚੀਜ਼ ਲਾਂਚ ਹੋਊਗੀ ਨਾ ਬਾਈ, ਉਹ ਪਹਿਲਾਂ ਮੈਂ ਹੀ ਕਰੂੰ, ਜੋ ਮਰਜ਼ੀ ਹੋ ਜਾਵੇ, ਕੋਈ ਨਹੀਂ ਬੰਦਾ ਕਰ ਸਕਦਾ। ਉਹ ਮੇਰਾ ਮਕਸਦ ਹੀ ਇਦਾਂ ਹੁੰਦਾ ਵੀ ਜਿਹੜੀ ਚੀਜ਼ ਮਲੌਦ ਨੇ ਨਹੀਂ ਦੇਖੀ ਉਹੀ ਚੀਜ਼ ਲੈ ਕੇ ਦਿਖਾਊਂ।
ਤੇ ਕਿੰਨੇ ਕੁ ਨੌਜਵਾਨ ਅਸੀਂ ਦੇਖਿਆ ਵੀ ਸਟੂਡੀਓ 'ਚ ਆਉਣ ਤੋਂ ਪਹਿਲਾਂ ਕੁੜੀਆਂ ਵੀ ਸਿੱਖ ਰਹੀਆਂ ਨੇਗੀਆਂ।
ਬਹੁਤ ਹੀ ਮੇਰੀਆਂ ਦੋ ਤਿੰਨ ਕੁੜੀਆਂ ਸਾਡੀਆਂ, ਹੁਣ ਇੱਕ ਸਰੀ ਗਈ ਆ, ਇੱਕ ਗਈ ਆ ਇੱਧਰ ਮਤਲਬ ਬਰੈਂਪਟਨ ਤੋਂ ਅੱਗੇ ਆ ਕੋਈ, ਉੱਥੇ ਗਈ ਆ। ਵਧੀਆ ਕੰਮ ਕਰਦੀਆਂ ਬਾਈ, 15-15 ਦਿਨ ਐਡਵਾਂਸ ਬੁਕਿੰਗ, 1200-1200 ਡਾਲਰ, 1300-2500 ਡਾਲਰ ਇੱਦਾਂ ਕੰਮ ਕਰਦੀਆਂ ਬਾਈ। ਇੰਡੀਅਨ 1.5-1.5 ਲੱਖ ਰੁਪਇਆ ਬਣਦਾ। ਇੰਨਾ ਸੋਹਣਾ ਕੰਮ ਕਰਦੇ ਨਾ, ਥੋੜ੍ਹਾ ਟਾਈਮ ਲਾ ਕੇ ਗਈਆਂ, ਕੋਈ 3 ਮਹੀਨੇ ਕੋਈ 4 ਮਹੀਨੇ 'ਚ ਪੂਰਾ ਟ੍ਰੈਂਡ ਖਿਲਾਰੇ ਪਾਉਂਦੀਆਂ ਬਾਈ, ਪਤਾ ਲੱਗਦਾ ਵੀ ਸੋਨੂੰ ਟੈਟੂ ਤੋਂ ਆਈਆਂ।
ਬਸ ਇੱਕ ਹੀ ਪੋਸਟ ਦੇਗੀ ਵੀ ਆਹ ਸੋਨੂੰ ਟੈਟੂ ਕੋਲ ਕੰਮ ਸਿੱਖ ਕੇ ਆਇਆ, ਬਸ ਬਾਈ ਤੂੰ ਬਣਾ ਦੇ, ਕੋਈ ਚੱਕਰ ਹੀ ਨਹੀਂ ਹੈਗਾ। ਇੰਨੀ ਗੱਲਬਾਤ ਆ, ਦੇਖ ਲਓ।
ਤੇ ਪੰਜਾਬ ਤੋਂ ਕਿੰਨੇ ਨੌਜਵਾਨ ਸਿੱਖ ਚੁੱਕੇ ਨੇ ਤੇ ਪੰਜਾਬ ਤੋਂ ਬਾਹਰੇ ਕਿੰਨਿਆਂ ਨੂੰ ਸਿਖਾਤਾ ਕੰਮ?
ਬਾਈ ਮੇਰਾ ਇੱਕ ਯੂਕੇ 'ਚ ਆ, ਇੱਕ ਬਰੈਂਪਟਨ, ਕਾਫੀ ਨੇ ਜੀ, ਮਤਲਬ ਕਾਫੀ ਮਤਲਬ ਵਧੀਆ ਕੰਟਰੀਆਂ ਸਾਡੇ ਸਟੂਡੀਓ ਨੇ ਤੇ ਮਤਲਬ 40 ਪਲੱਸ 40 ਕਿਤੇ ਲਵੇ ਤਵੇ ਹੈਗੇ ਆ ਸਟੂਡੈਂਟ ਮੇਰੇ, ਜਿਹੜੇ ਕੰਮ ਸਿੱਖ ਕੇ ਵਧੀਆ ਲੈਵਲ ਤੇ ਕੰਮ ਕਰਦੇ ਆ ਅੱਜ ਦੀ ਡੇਟ 'ਚ ਵੀ। ਜਾਣੀ ਕਿ ਇਹ ਆ ਵੀ ਜਿਹੜੇ ਕਹਿੰਦੇ ਵੀ ਸਾਡੇ ਯਾਰ ਸਾਡੇ ਦਾ ਜੀ ਰੋਟੀ ਦਾ ਵੀ ਔਖਾ, ਅਸੀਂ ਤਾਂ ਜੀ ਕੁਛ ਕਰ ਹੀ ਨਹੀਂ ਸਕਦੇ, ਅੱਜ ਦੀ ਡੇਟ 'ਚ ਉਹ ਰਾਜੇ ਬਣੇ ਹੋਏ ਨੇ। ਉਹਨਾਂ ਕੋਲ ਇੰਨਾ ਵੀ ਟਾਈਮ ਨਹੀਂ ਹੈਗਾ ਮੇਰੇ ਸਟੂਡੈਂਟਾਂ ਨਾਲ ਵੀ ਮੇਰੇ ਨਾਲ ਹੀ ਗੱਲ ਕਰ ਲੈਣ 10 ਮਿੰਟ ਕੱਢ ਕੇ ਬਾਈ ਕਿਵੇਂ ਆ, ਇੰਨਾ ਵੀ ਟਾਈਮ ਨਹੀਂ ਦੇਖਦੇ ਤੁਸੀਂ, ਇੰਨੀ ਕਿਰਪਾ ਮਹਾਰਾਜ ਦੀ।
ਤੇ ਜਦੋਂ ਸੋਨੂੰ ਲੰਘਦਾ ਹੈ, ਪਛਾਣਦੇ ਨੇ ਲੋਕ, ਕਿਵੇਂ ਦਾ ਫੀਲ ਹੁੰਦਾ ਉਸ ਟਾਈਮ?
ਬਾਈ ਕੱਲ੍ਹ ਮੈਂ ਸਮਾਨ ਲੈਣ ਚਲੇ ਗਿਆ ਆਪਣੇ ਲਾਈਟਾਂ ਲੂਟਾਂ ਕੋਠੀ ਦੀਆਂ। ਮੈਂ ਕਹਿੰਦਾ ਮੇਰੀ ਜਿੱਥੇ ਦੀ ਗੱਡੀ ਜਾਂਦੀ ਸੀ, ਮੈਂ ਇੱਕ ਥਾਂ ਤੇ ਖੜਿਆ ਬਾਈ, ਪੁਲ ਤੋਂ ਮੈਂ ਥੱਲੇ ਦੀ ਗੱਡੀ ਕ੍ਰੋਸ ਕੀਤੀ, ਗੱਡੀ ਮੇਰੇ ਮਗਰ ਲੱਗੀ, ਉਹ ਮੇਰੇ ਮੂਹਰੇ ਲਿਆ ਕੇ ਲਾ ਲਈ। ਮੈਂ ਕਿਹਾ ਯਾਰ ਪਤਾ ਨਹੀਂ ਕੀ ਹੋ ਗਿਆ। ਉਹ ਬਾਈ ਕਹਿੰਦਾ ਯਾਰ ਤੂੰ ਗੱਡੀ ਦਾ ਰੋਕ ਲਾ, ਇਹ ਤਾਂ ਹਾਰਨ ਮਾਰੀ ਜਾਂਦੇ ਆ ਤੈਨੂੰ, ਅਸੀਂ ਤਾਂ ਦੇਖ ਕੇ ਸਾਨੂੰ ਝਲਕ ਦਿਖੀ ਮਾੜੀ ਜਿਹੀ, ਕਹਿੰਦਾ ਇਹ ਤਾਂ ਐਂ ਹੋਇਆ ਵੀ ਬਾਈ ਜਾਂਦਾ ਵੀ ਫੋਟੋ ਕਰਾਉਣੀ ਨੇ, ਉਹ ਰੋਡ ਤੇ ਹੀ ਲੱਗ ਗਏ ਉੱਥੇ ਖਿਚਾਉਣ। ਉਹ ਮੈਂ ਕਿਹਾ ਯਾਰ ਵਧੀਆ ਧੰਨਵਾਦ। ਬਹੁਤ ਲੋਕ ਬਾਈ ਮਤਲਬ ਐਂ ਆ ਵੀ ਝਲਕ ਜਿਹੀ ਦੀਣੀ ਚਾਹੀਦੀ ਕਿਸੇ ਨੂੰ ਵੀ ਐਂ ਲੰਘ ਗਿਆ ਜਦੀ ਲੱਗ ਜਾਂਦੇ ਮਗਰ ਵੀ ਬਾਈ ਰੋਕ ਗੱਡੀ 10 ਮਿੰਟ ਯਾਰ ਗੱਲਾਂ ਮਾਰਨੀਆਂ, ਫੋਟੋ ਕਰਾਉਣੀ। ਬਹੁਤ ਪਿਆਰ ਮਿਲਦਾ ਬਾਈ ਦੁਨੀਆ ਤੋਂ। ਜਿੰਨੇ ਟੈਟੂ ਆਰਟਿਸਟ ਨੇ ਸਾਰੇ ਵਧੀਆ ਨੇ ਬਾਈ, ਮੈਂ ਨਹੀਂ ਕਹਿੰਦਾ ਵੀ ਕੋਈ ਮਾੜਾ, ਸਾਰੇ ਮੇਰੇ ਤੋਂ ਉੱਤੇ ਵੀ ਨੇ ਵਧੀਆ। ਤਾਂ ਮੈਨੂੰ ਜਿੰਨਾ ਪਿਆਰ ਮਿਲਦਾ ਮੈਂ ਕਹਿੰਦਾ ਨਹੀਂ ਕਿਸੇ ਨੂੰ ਨਹੀਂ ਮਿਲਦਾ ਬਾਈ।
ਫੈਮਿਲੀ ਵਾਲੇ ਹੁਣ ਪੂਰੀ ਸਪੋਰਟ ਕਰਦੇ ਨੇ?
ਧੱਕ ਪੈਂਦੀ ਆ ਜੀ ਪੂਰੀ, ਨਿਆਰੇ ਲੈਂਦੇ ਨੇ। ਉਹਨਾਂ ਨੂੰ ਕਿਹੜੀ ਕੋਈ ਟੈਨਸ਼ਨ ਆ ਜੀ, ਉਹਨਾਂ ਨੂੰ ਐਂ ਵੀ ਆਪਾਂ ਕੰਮ ਕਰਦੇ ਆ ਬਸ, ਸਾਰਾ ਦਿਨ ਇੱਥੇ ਹੀ ਰਹਿੰਦਾ ਮੈਂ, ਮੈਂ ਨਹੀਂ ਕਿਤੇ ਜਾਂਦਾ ਬਾਈ, ਬਹੁਤ ਘੱਟ ਜਾਂਦਾ ਮੈਂ ਬਾਹਰ, ਜਾਣੀ ਕਿ ਜ਼ਿਆਦਾਤਰ ਇੱਥੇ ਹੀ ਰਹਿੰਦਾ ਮੈਂ।
ਤੇ ਬੱਚਿਆਂ ਬਾਰੇ ਕੀ ਪਲੈਨਿੰਗ ਕੀਤੀ ਹੋਈ ਹੈ ਸੋਨੂੰ ਨੇ, ਇਸੇ ਕਿੱਤੇ ਦੇ ਨਾਲ ਜੋੜਨਾ ਜਾਂ ਕੁਝ ਹੋਰ ਸਿਖਾਉਣਾ?
ਨਹੀਂ, ਜੋ ਮਰਜ਼ੀ ਕਰਨਾ ਜੀ, ਕੋਈ ਚੱਕਰ ਨਹੀਂ, ਉਹਨਾਂ ਦਾ ਆਪਣਾ ਫਿਊਚਰ ਆ ਜੀ। ਮੇਰੇ 3 ਬੇਟੀਆਂ ਇੱਕ ਬੇਟਾ, ਉਹ ਜਾਣੀ ਕਿ ਮੁੰਡਿਆਂ ਵਾਂਗ ਹੀ ਨੇ ਜੀ, ਉਹ ਜਿੱਦਾਂ ਉਹਨਾਂ ਨੂੰ ਠੀਕ ਲੱਗੂ ਉਹ ਕਰ ਲੈਣ, ਕੋਈ ਚੱਕਰ ਨਹੀਂ, ਕੋਈ ਪਰਵਾਹ ਨਹੀਂ ਜੀ, ਆਪਾਂ ਨਹੀਂ ਰੋਕ ਸਕਦੇ, ਨਾ ਮੈਂ ਰੋਕਣਾ, ਮੈਂ ਤਾਂ ਉਹਨਾਂ ਨੂੰ ਹੱਲਾਸ਼ੇਰੀ ਓ ਦੇਣੀ ਆ ਵੀ ਚੱਕ ਦੋ ਚੱਕ ਦੋ ਬਾਬੇ, ਉਹ ਫੱਟੇ ਚੱਕ ਦੋ, ਕੁਛ ਨਹੀਂ ਹੁੰਦਾ, ਜੋ ਦਿਲ ਕਰਦਾ ਕਰੋ, ਬਸ ਨਿਆਰੇ ਲਓ ਜ਼ਿੰਦਗੀ ਦੇ।
ਚੱਕ ਦੋ ਬਾਬੇ। ਤੇ ਹੁਣ ਜਿਹੜੇ ਨੌਜਵਾਨ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਹੋਏ ਨੇ, ਤੁਹਾਡੇ ਤੋਂ ਇਨਸਪਾਇਰ ਜ਼ਰੂਰ ਹੋਣਗੇ ਕਿਤੇ ਨਾ ਕਿਤੇ ਇਹ ਇੰਟਰਵਿਊ ਦੇਖ ਕੇ, ਤੇ ਹੁਣ ਉਹਨਾਂ ਨੂੰ ਲਾਸਟ ਦੇ ਵਿੱਚ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ
ਕਿਉਂਕਿ ਤੁਸੀਂ ਤਾਂ ਉਹ ਕਹਿ ਲਈਏ ਵੀ ਉਸ ਮਾੜੇ ਦੌਰ ਦੇ ਵਿੱਚੋਂ ਵਾਪਸੀ ਕਰ ਲਈ, ਪਰ ਕਈ ਨੌਜਵਾਨ ਨੇ ਜਿਹੜੇ ਉਸ ਦਲਦਲ ਦੇ ਵਿੱਚ ਫਸ ਕੇ ਰਹਿ ਗਏ, ਘਰ ਦਾ ਸਮਾਨ ਤੱਕ ਵੇਚਤਾ ਤੇ ਹਲੇ ਵੀ ਫਸੇ ਹੋਏ ਨੇ, ਉਹਨਾਂ ਨੂੰ ਮੁੜ ਕੇ ਆਉਣ ਲਈ ਕੀ ਅਪੀਲ ਕਰੋਗੇ?
ਹਾਂਜੀ। ਉਹ ਬਾਈ ਜੀ ਉਹ ਪਤਾ ਕੀ ਗੱਲ ਆ, ਮੈਂ ਤੁਹਾਨੂੰ ਦੱਸਦਾ ਇਹ ਨਸ਼ਾ ਕਰਨ ਦਾ ਕਾਰਨ ਕੀ ਆ, ਕਰਦੇ ਕਿਉਂ ਨੇ। ਇੱਕ ਜਦੋਂ ਮੈਂ ਕਰਦਾ ਸੀ, ਲੋਕਾਂ ਦਾ ਮੈਨੂੰ ਹੁਣ ਨਹੀਂ ਪਤਾ, ਪਰ ਜਦੋਂ ਮੈਂ ਕਰਦਾ ਸੀ ਮੈਨੂੰ ਐ ਹੁੰਦਾ ਸੀ ਉਹ ਨਸ਼ਾ ਬੰਦਾ ਜੇ ਉਹ 100 ਰੁਪਏ ਦਾ ਕਰਦਾ ਤਾਂ ਮੈਂ 200 ਦਾ ਕਰੂੰ, ਇੱਦਾਂ ਜਿਹਾ ਸਿਸਟਮ ਸੀ। ਜ਼ਿਆਦਾ ਦਿਖਾਵਾ ਜਿਹਾ ਕਰਦੇ ਹੁੰਦੇ, ਦਿਖਾਵਾ ਸਾਰਾ ਸਾਲਾ ਇਹ ਨਹੀਂ ਸੀ ਪਤਾ ਵੀ ਥੱਲੇ ਹੀ ਲੈ ਗਿਆ ਸਾਨੂੰ, ਉਹ ਦਿਖਾਵੇ ਦਿਖਾਵੇ 'ਚ ਮਾਰੇ ਗਏ ਬਾਈ।
ਲੋਕ ਅੱਜ ਦੀ ਡੇਟ 'ਚ ਸਾਰਾ ਕੁਝ ਕਰ ਸਕਦੇ ਨੇ, ਛੱਡ ਵੀ ਸਕਦੇ ਨੇ, ਪਰ ਲੋਕ ਪਤਾ ਕੀ ਕਹਿੰਦੇ ਨੇ, ਕਈਆਂ ਦੇ ਮੈਨੂੰ ਫੋਨ ਆਏ ਨੇ, ਬਈ ਯਾਰ ਨਸ਼ਾ ਛੱਡਣਾ ਕੀ ਕਰੀਏ? ਮੈਂ ਕਿਹਾ ਕੋਈ ਨਹੀਂ ਛੱਡ ਦੋ, ਕਿੱਡੀ ਗੱਲ ਆ ਯਾਰ, ਹਨਾ, ਕੋਈ ਗੁਰਦੁਆਰੇ ਲੜ ਲਾ ਜਾਓ, ਸੇਵਾ ਕਰ ਲਓ। ਨਹੀਂ ਬਾਈ ਜੀ ਮੇਰਾ ਡੈਡੀ ਮਰ ਗਿਆ ਜੀ, ਮੇਰੀ ਮਾਤਾ ਮਰ ਗਈ ਜੀ, ਮੇਰੀ ਬੇਬੇ ਮੈਂ ਕਿਹਾ ਯਾਰ ਉਹ ਜਿਨ੍ਹਾਂ ਨੇ ਜਾਣਾ ਚਲੇ ਗਏ, ਉਹਦੇ ਨਾਲ ਨਸ਼ੇ ਨਾਲ ਕੀ ਮੈਨੂੰ ਤਾਂ ਸਮਝ ਨਹੀਂ ਲੱਗਦੀ। ਕਹਿੰਦਾ ਜੀ ਬਸ ਉਹਨਾਂ ਦੀ ਜਾਂਚ ਕਰੀਏ ਨਾ। ਮੈਂ ਕਿਹਾ ਪਤੰਦਰੋ ਉਹਨਾਂ ਨੇ ਤਾਂ ਜਾਣਾ ਹੀ ਜਾਣਾ ਜੀ, ਨਾਲ ਤੁਸੀਂ ਵੀ ਜਾਓਗੇ। ਜਾਂਚ ਕੀਤ ਕਰਕੇ ਫਾਇਦਾ ਕੀ ਆ? ਮੈਂ ਤਾਂ ਇਹੀ ਕਹਿਣਾ ਵੀ ਯਾਰ ਵੀ ਇਹ ਇੱਕ ਛੋਟੀਆਂ ਗੱਲਾਂ ਨੇ ਬਾਈ। ਜਦੋਂ ਨਾ ਤੁਸੀਂ ਆਪਣੇ ਛੋਟੇ ਛੋਟੇ ਡ੍ਰੀਮ, ਮੈਂ ਸਟਾਰਟਿੰਗ ਕਰੀ ਸੀ ਨਾ, ਜਦੋਂ ਛੋਟੇ ਛੋਟੇ ਡ੍ਰੀਮ ਕਰਤੇ ਸਟਾਰਟ, ਮੈਨੂੰ ਕਿਸੇ ਨੇ ਕਿਹਾ ਸੀ, ਕਹਿੰਦਾ ਜਦੋਂ ਬੰਦਾ ਛੋਟੇ ਛੋਟੇ ਡ੍ਰੀਮ ਪੂਰੇ ਕਰਦਾ ਨਾ ਬਾਈ, ਵੱਡੇ ਕਦੋਂ ਹੁੰਦੇ ਪੂਰੇ ਪਤਾ ਨਹੀਂ ਲੱਗਦਾ। ਉਹੀ ਗੱਲ ਹੋਈ ਮੇਰੇ ਨਾਲ, ਮੈਂ ਛੋਟੇ ਛੋਟੇ ਡ੍ਰੀਮ ਪੂਰੇ ਕਰਨ
ਇੱਕ ਛੋਟੀ ਜਿਹੀ ਦੁਕਾਨ ਤੋਂ ਸ਼ੁਰੂ ਕਰਿਆ ਸੀ ਨਾ ਬੱਸ ਅੱਡੇ ਦੇ ਵਿੱਚ।
ਉਹ ਵੀ ਬਾਈ ਮੈਂ ਜਦੋਂ ਦੁਕਾਨ ਕਰੀ ਸੀ ਨਾ, ਉਦੋਂ ਬੱਸ ਸਟੈਂਡ ਵਾਲੇ ਕਹਿੰਦੇ ਵੀ ਇਹ ਦੁਕਾਨ 'ਚ ਕੋਈ ਬੰਦਾ ਕਾਮਯਾਬ ਨਹੀਂ ਹੋਇਆ, ਵੀ 2 ਮਹੀਨੇ ਤੋਂ ਵੱਧ ਭੱਜ ਜਾਂਦੇ ਆ। ਮੈਂ ਕਿਹਾ ਚੱਲ ਦੇਖੀ ਜਾਓ, ਸਾਡੇ ਕਿਹੜਾ ਖਾਨਦਾਨ 'ਚ ਬਾਈ ਕਿਸੇ ਨੇ ਦੁਕਾਨ ਕਰੀ ਆ। ਪਹਿਲੇ ਬੰਦਿਆਂ ਚੱਲ ਗਈ ਠੀਕ ਆ, ਨਹੀਂ ਚੱਲੀ ਫੇਰ ਦਿਹਾੜੀਆਂ ਲਾ ਲਾਂਗੇ, ਅਸੀਂ ਤਾਂ ਦਿਹਾੜੀਆਂ ਲਾਉਂਦੇ ਸੀ। ਬਾਬੇ ਨੇ ਬਾਈ ਇੰਨੀ ਕਿਰਪਾ ਕੀਤੀ, ਉਹ ਦੁਕਾਨ ਤੋਂ ਅੱਜ ਵੀ ਮੇਰੇ ਕੋਲ ਆ, ਅੱਜ ਵੀ ਸਾਰਾ ਸੈੱਟ ਉਵੇਂ ਪਿਆ, ਸਾਰੀ ਕੰਧ ਪੈਸਿਆਂ ਨਾਲ ਭਰੀ ਪਈ ਉਧਰ ਵੀ। ਤੇ ਮੈਂ ਕਿਹਾ ਉਹ ਲੋਕ ਕਹਿੰਦੇ ਨੇ ਵੀ ਬਾਈ ਆਹ ਦੁਕਾਨ ਵੀ ਬੱਲੇ ਬੱਲੇ ਕਰਾਤੀ, ਜਿਹੜੀ ਦੁਕਾਨ ਉਹ 4-5 ਲੱਖ ਦੀ ਸੀ ਉਹ 10 ਲੱਖ ਨੂੰ ਵੀ ਨਹੀਂ ਦਿੰਦੇ ਅੱਜ। ਉਹ ਕਹਿੰਦੇ ਵੀਰੇ 10 ਲੱਖ ਵੀ ਤੁਸੀਂ ਲੈ ਕੇ ਮੂਹਰੇ ਧਰ ਦੋਗੇ ਨਾ ਤਾਂ ਵੀ ਨਹੀਂ ਦਿੰਦੇ ਅਸੀਂ। ਦੇਖ ਲਓ ਤੁਸੀਂ, ਉਹ ਦੁਕਾਨ ਦਾ ਇੰਨਾ ਰੁਤਬਾ ਬਣ ਗਿਆ ਬਹੁਤ।
ਤੇ ਉਸ ਮਾੜੇ ਦੌਰ ਨੂੰ ਯਾਦ ਕਰਕੇ ਅੱਜ ਸੋਨੂੰ ਕੀ ਸੋਚਦਾ ਗਾ?
ਮੈਂ ਬਾਈ ਇਹ ਸੋਚਦਾ ਹੁੰਦਾ ਕਦੇ ਕਦੇ, ਮੇਰੇ ਨਾਲ ਦੇ ਅੱਜ ਵੀ ਨਸ਼ਾ ਕਰਦੇ ਆ, ਮੈਨੂੰ ਹੁਣ ਵੀ ਮੈਂ ਜਦੋਂ ਆਇਆ ਨਾ ਮੈਂ ਸਟੂਡੀਓ ਤੇ, ਉਦੋਂ ਮੈਨੂੰ ਮਿਲ ਗਿਆ ਉਹ। ਮੈਂ ਕਿਹਾ ਯਾਰ ਜੇ ਮੈਂ ਅੱਜ ਵੀ ਤੁਹਾਡੇ ਵਰਗਾ ਹੁੰਦਾ ਤੇ ਮੈਂ ਕਿਹਾ ਯਾਰ ਬਸ ਮੈਂ ਤਾਂ ਛੱਡ, ਮੇਰੇ ਤਾਂ ਬੱਚੇ ਵੀ ਰੁਲ ਜਾਂਦੇ ਯਾਰ ਤੁਹਾਡੇ ਮਗਰ ਲੱਗ ਕੇ। ਵੀ ਯਾਰ ਅੱਜ ਦੀ ਡੇਟ 'ਚ ਬਾਈ ਜਿਹੜਾ ਬੰਦਾ ਨਸ਼ਾ ਛੱਡ ਕੇ ਅੱਗੇ ਆਉਂਦਾ, ਉਹਨੂੰ ਸਾਲੀਆਂ ਨਾ, ਚਾਹੇ ਉਹ ਅੰਮ੍ਰਿਤਧਾਰੀ ਬਣ ਗਿਆ, ਮੈਂ ਗੁਰਸਿੱਖ ਨਾਲ ਵੀ ਜੁੜ ਗਏ, ਸਾਰਾ ਕੁਝ ਕਰ ਲਿਆ, ਤੂੰ ਤਾਂ ਫੇਰ ਵੀ ਲੋਕ ਲਾਈ ਜਾਂਦੇ ਆ। ਉਹ ਸਾਲਾ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਪਿੱਛੇ ਲੈ ਜਾਂਦੀ ਆ। ਮੈਂ ਕਹਿੰਦਾ ਵੀ ਪਿੱਛੇ ਮੁੜ ਕੇ ਦੇਖੋ ਹੀ ਨਾ ਤੁਸੀਂ, ਜੋ ਕਹਿੰਦਾ ਕਹੀ ਜਾਓ, ਤੁਸੀਂ ਆਪਣੇ ਰਾਹ ਚੱਲੀ ਜਾਓ, ਆਪੇ ਨਜ਼ਾਰੇ ਲਓਗੇ। ਉਹ ਚੀਜ਼ਾਂ ਲੋਕ ਡਰ ਕੇ ਭੱਜ ਹੀ ਜਾਂਦੇ ਨੇ, ਉਹ ਚੀਜ਼ਾਂ ਡਰ ਲੱਗਦਾ ਇਹਨਾਂ ਨੂੰ।
ਸੋਨੂੰ ਬਾਈ, ਆਪਣੇ ਕੀਮਤੀ ਸਮੇਂ 'ਚੋਂ ਸਾਨੂੰ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you, thank you, ਬਹੁਤ ਬਹੁਤ thank you. ਤੁਸੀਂ
ਤੇ ਕਹਿਣਾ ਸੀ ਕੁਝ?
ਨਾ ਨਾ ਜੀ, ਮੈਂ ਤੁਸੀਂ ਸਾਡੇ ਕੋਲ ਆਏ, ਧੰਨਵਾਦ, ਬਹੁਤ ਬਹੁਤ ਵਧੀਆ ਲੱਗਿਆ ਜੀ ਸਾਨੂੰ। ਵਧੀਆ ਲੱਗਦਾ ਜੀ ਜਦੋਂ ਮਤਲਬ ਕਿ ਮੈਂ ਕਦੇ ਅੱਜ ਤੱਕ ਓਹਲਾ ਹੀ ਨਹੀਂ ਰੱਖਿਆ ਬਾਈ ਕਿਸੇ ਗੱਲ ਦਾ, ਕਿਸੇ ਗੱਲ ਦਾ ਨਹੀਂ ਓਹਲਾ ਰੱਖਿਆ ਵੀ ਅਸੀਂ ਬੀੜੀਆਂ ਨਹੀਂ ਪੀਤੀਆਂ, ਅਸੀਂ ਯਾਰ ਸਾਨੂੰ ਬੀੜੀਆਂ ਵੀ ਨਹੀਂ ਸੀ ਕੋਈ ਦਿੰਦਾ ਬਾਈ, 10 ਰੁਪਏ ਦੀਆਂ, 3 ਰੁਪਏ ਦਾ ਬੰਡਲ ਉਹ ਵੀ ਨਹੀਂ ਸੀ ਦਿੰਦਾ। ਅੱਜ ਦੀ ਡੇਟ 'ਚ 10 ਲੱਖ ਦਾ ਸਮਾਨ ਵੀ ਘਰੇ ਪਹੁੰਚ ਜਾਂਦਾ ਵੀ ਬਾਈ ਲੈ ਜਾ ਤੂੰ ਯਾਰ, ਲੈ ਕੇ ਕਿਉਂ ਨਹੀਂ ਆਉਂਦਾ, ਐਡੀ ਗੱਲਬਾਤ ਹੋਈ ਪਈ ਆ।
ਇੱਕ ਵਾਰੀ ਫੇਰ ਤੋਂ ਧੰਨਵਾਦ ਕਰਦੇ ਹਾਂ ਵੀ ਕੀਮਤੀ ਸਮੇਂ 'ਚੋਂ।
Thank you ਜੀ, thank you ਬਹੁਤ ਬਹੁਤ।
ਤੇ ਇਹ ਸਨ ਸੋਨੂੰ, ਤੇ ਜਿਨ੍ਹਾਂ ਨੇ ਦੱਸਿਆ ਵੀ ਉਸ ਦਲਦਲ ਦੇ ਵਿੱਚੋਂ ਕਿਵੇਂ ਨਿਕਲਿਆ ਤੇ ਇਸ ਮੁਕਾਮ ਤੇ ਪਹੁੰਚਾਉਣ ਵਾਲਾ ਉਹ ਵਾਹਿਗੁਰੂ ਹੈ, ਤੇ ਜਿਨ੍ਹਾਂ ਨੇ ਇਹਨਾਂ ਦੇ ਸਿਰ ਤੇ ਹੱਥ ਧਰਿਆ ਤੇ ਇਹਨਾਂ ਦੀ ਜ਼ਿੰਦਗੀ ਬਦਲਤੀ। ਤੇ ਅੱਜ ਦੇ ਨੌਜਵਾਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਇਸ ਮਾੜੇ ਕੰਮਾਂ ਤੋਂ ਨਿਕਲ ਕੇ ਗੁਰੂ ਦੇ ਲੜ ਲੱਗੋ ਤੇ ਆਪਣੀ ਜ਼ਿੰਦਗੀ ਨੂੰ ਸਵਾਰਨ ਲਈ ਸੋਨੂੰ ਵਰਗੇ ਬਾਈਆਂ ਤੋਂ ਸੇਧ ਜ਼ਰੂਰ ਲੈਣ। ਤੇ ਹੁਣ ਇਹ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਾਈ ਦੀ ਵੀਡੀਓ ਦੇਖ ਕੇ ਕਿੰਨੇ ਜਿਹੜੇ ਨੌਜਵਾਨ ਨੇ ਜੋ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਹੋਏ ਨੇ, ਪ੍ਰਭਾਵਿਤ ਹੁੰਦੇ ਨੇ। ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ Punjabi lok channel ਲਈ ਮੈਂ ਪ੍ਰਕਾਸ਼ ਸ਼ਰਮਾ।